ਯਕੀਨਤ ਜਾਣੋ ਜਦ ਜ਼ਿੰਦਗੀ ਦੇ ਹਰ ਪਹਿਲੂ ਚ ਹਾਰ ਜਾਓਗੇ ਨਾ ਤੁਸੀਂ ਕੋਈ ਵੀ ਵਿਅਕਤੀ ਚਿਰਾਗ ਲੈ ਕੇ ਵੀ ਦੋਸਤ ਲੱਭੋਗੇ ਨਹੀਂ ਮਿਲਣਗੇ ਔਰ ਜੇ ਜਿੱਤ ਰਹੇ ਹੋ ਤੇ ਦੋਸਤਾਂ ਦੀ ਲੋੜ ਵੀ ਨਹੀਂ ਹੋਵੇਗੀ ਤੇ ਭੀੜ ਹੋਵੇਗੀ। ਜੇ ਵੀ ਮੈਂ ਅਰਜ਼ ਕਰ ਦੇ। ਬਹੁਤ ਸੁੰਦਰ ਵਾਕ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ। ਵੀ ਤੂੰ ਕਹਿੰਦਾ ਫਲਾਣਾ ਮੇਰਾ ਸਾਥੀ ਫਲਾਣਾ ਮੇਰਾ ਸਾਥੀ ਹਲਤ ਕਹਿ ਰਹੇ। ਸੁਖ ਮੇ ਬਹੁ ਸੰਗੀਭ ਹੈ ਦੁਖ ਮੇ ਸੰਗ ਨਾ ਕੋਈ ਸਭ ਸੁਖ ਦੇ ਸਾਥੀ ਜਿਸ ਦਿਨ ਤੇਰੇ ਕੋਲ ਦੁੱਖ ਹੋਵੇਗਾ ਤੂੰ ਚਿਰਾਗ ਲੈ ਕੇ ਵੀ ਸਾਥੀ ਲੱਭੇਗਾ ਤੈਨੂੰ ਨਹੀਂ ਲੱਭਣੇ ਨਹੀਂ ਮਿਲਣਗੇ ਦਰਬਾਰ-ਏ-ਅਕਬਰੀ ਦੇ ਨੌ ਰਤਨਾਂ ਦੇ ਚੋਂ ਰਤਨ ਜਨਾਬ ਕਵੀ ਰਹੀਮ ਕਹਿੰਦਾ ਰਹਿਮਨ ਵਿਪਤਾ ਹੂੰ ਭਲੀ ਕਹਿੰਦਾ ਵਿਪਤਾ ਚੰਗੀ ਹੈ ਦੁੱਖ ਚੰਗਾ ਹੈ ਰਹਿਮਨ ਵਿਪਤਾ ਹੂੰ ਭਲੀ ਜੋ ਥੋੜੇ ਦਿਨ ਹੋਏ ਵਿਪਤਾ ਵੀ ਚੰਗੀ ਐ ਦੋ ਚਾਰ ਦਿਨਾਂ ਲਈ ਆਣੀ ਚਾਹੀਦੀ ਐ ਮੈਨੇ ਦੋ ਮਹੀਨੇ ਲਈ ਆਣੀ ਚਾਹੀਦੀ ਐ